ਤਰਨਤਾਰਨ ਵਿੱਚ ਇੱਕ ਵਿਵਾਹਿਤਾ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਲੜਕੀ ਦੇ ਪਰਿਵਾਰ ਵਾਲਿਆਂ ਨੇ ਮ੍ਰਿਤਕ ਲੜਕੀ ਦੇ ਪਿਤਾ ਅਤੇ ਉਸ ਦੇ ਸਹੁਰੇ ਪਰਿਵਾਰ ਖਿਲਾਫ ਹੱਤਿਆ ਕਰਨ ਦੇ ਵੀ ਆਰੋਪ ਲਗਾਏ ਹੈ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਮ੍ਰਿਤਕ ਲੜਕੀ ਜਗਜੀਤ ਕੌਰ ਰੀਨਾ ਦੇ ਭਰਾ ਤੇਜਪਾਲ ਸਿੰਘ ਨੇ ਦੱਸਿਆ ਕਿ ਜਗਜੀਤ ਕੌਰ ਦਾ ਪਤੀ ਗੁਰਮੀਤ ਸਿੰਘ ਉਹ ਮੇਰੀ ਭੈਣ ਨੂੰ ਕਈ ਸਾਲਾਂ ਤੋਂ ਤੰਗ ਪਰੇਸ਼ਾਨ ਕਰਦਾ ਆ ਰਿਹਾ ਸੀ ਅਤੇ ਇਹਨਾਂ ਦਾ ਵਿਆਹ ਅੱਜ ਤੋਂ ਵੀਹ ਸਾਲ ਪਹਿਲੇ ਹੀ ਹੋਇਆ ਸੀ, ਜਿਸ ਤੋਂ ਬਾਅਦ ਕਿ ਜਗਜੀਤ ਕੌਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇਣ ਲੱਗ ਪਿਆ। ਉਹਨਾਂ ਨੇ ਦੱਸਿਆ ਕਿ ਸਾਨੂੰ ਸਾਡੀ ਭਣੇਵੀਂ ਨੇ ਫੋਨ ਕੀਤਾ ਸੀ ਕਿ ਮਾਮਾ ਜੀ, ਮੇਰੀ ਮੰਮੀ ਨੂੰ ਕੁਝ ਹੋ ਗਿਆ ਏ। ਉਹਨਾਂ ਨੇ ਕਿਹਾ ਕਿ ਜਦ ਅਸੀਂ ਇਸ ਦੇ ਘਰ ਜਗਜੀਤ ਕੌਰ ਨੂੰ ਦੇਖਣ ਗਏ ਤਾਂ ਦੇਖਿਆ ਕਿ ਬੇਹੋਸ਼ੀ ਦੀ ਹਾਲਤ ਵਿੱਚ ਪਈ ਸੀ, ਜਿਸ ਨੂੰ ਇਲਾਜ ਲਈ ਪਤੀ ਸਮੇਤ ਸਿਵਲ ਹਸਪਤਾਲ ਤਰਨਤਾਰਨ ਵਿਖੇ ਲਿਆਇਆ ਗਿਆ, ਪਰ ਰਸਤੇ ਵਿੱਚ ਹੀ ਉਸ ਦਾ ਪਤੀ ਗੱਡੀ 'ਚੋਂ ਛਲਾਂਗ ਮਾਰ ਕੇ ਫਰਾਰ ਹੋ ਗਿਆ ਅਤੇ ਹਸਪਤਾਲ ਵਿੱਚ ਡਾਕਟਰਾਂ ਵੱਲੋਂ ਜਗਜੀਤ ਕੌਰ ਨੂੰ ਮ੍ਰਿਤਕ ਐਲਾਨ ਦੇ ਦਿੱਤਾ ਗਿਆ।
ਭਾਜੀ ਤੇ
ਮੇਰਾ ਨਾਮ ਸੁਖਮੀਤ ਕੌਰ, ਨਨਾਣ ਸੀ ਵੱਡੀ।
ਤੇ ਕੀ ਵਾਕਿਆ, ਕੀ ਘਟਨਾ ਹੋਈ ਹੈ?
ਇਹਦੀ ਸੱਸ ਤੇ ਇਹਦੀਆਂ ਨਨਾਣਾਂ ਲੜਦੀਆਂ ਸੀ ਇਹਦੇ ਨਾਲ। ਦੋ- ਪਰਸੋਂ ਵੀ ਅਸੀਂ ਆਏ, ਉਦੋਂ ਵੀ ਕਲੇਸ਼ ਬਹੁਤ ਪਾਇਆ ਹੋਇਆ ਸੀ ਇਹਨਾਂ ਨੇ। ਕਹਿੰਦੀ ਸੀ ਕਿ ਮੇਰੀ ਛੋਟੀ ਕੁੜੀ ਹੈਗੀ, ਉਹਦੀਆਂ ਉਹਦੀਆਂ ਕੁੜੀਆਂ ਹੈਗੀਆਂ, ਉਹਦੇ ਘਰ ਮੁੰਡਾ ਨਹੀਂ ਹੈਗਾ, ਮੈਂ ਤੈਨੂੰ ਮਾਰ ਕੇ ਜਾਇਦਾਦ ਦੇ ਦੇਣੀ ਉਹਨੂੰ।
ਰੋਜ਼ ਨਾ ਮਾਰ।
ਇਸ ਤਰ੍ਹਾਂ ਕਹਿੰਦੀ। ਅਸੀਂ ਉਦੋਂ ਵੀ ਉਹਨਾਂ ਨੂੰ ਕਿਹਾ ਭਾਜੀ ਨੂੰ ਕਿ ਕੁੜੀ ਸਾਡੀ ਮਾਰਨ ਤੱਕ ਚੱਲ ਗਏ, ਸਾਨੂੰ ਭੇਜ ਦਿਓ ਸਾਡੇ ਨਾਲ। ਉਦੋਂ ਵੀ ਇਹਨੂੰ ਕੁਛ ਹੋ ਗਿਆ ਉੱਥੇ, ਅਸੀਂ ਇਹਨੂੰ ਡਾਕਟਰ ਕੋਲ ਲੈ ਕੇ ਗਏ। ਉਦੋਂ ਉਸ ਡ੍ਰਿਪ ਲਵਾਈ, ਕਿਹਾ ਹੱਥ ਵੀ ਜੋੜੇ, ਕੁੜੀ ਭੇਜ ਦਿਓ। ਕਹਿੰਦਾ ਮੇਰੀ ਜ਼ਿੰਮੇਵਾਰੀ। ਇਹਨੂੰ ਪੁੱਛੋ ਅੱਜ ਕਿਹਦੀ ਜ਼ਿੰਮੇਵਾਰੀ ਆ? ਕੁੜੀ ਮਾਰਤੀ ਸਾਡੀ, ਫਾਹ ਦੇ ਕੇ ਮਾਰਤੀ ਫੜ ਕੇ।
ਭਾਈ ਅਸੀਂ ਮਰੇ ਪਏ ਆ। ਕੀ ਦਿੱਤਾ ਉਹਨਾਂ?
ਫਾਹ ਦਿੱਤਾ ਹੋਇਆ ਵਾ, ਵੇਖੋ ਇੱਥੇ ਸਾਰੇ ਨੀਲ ਪਿਆ ਹੋਇਆ, ਨਿਸ਼ਾਨ ਪਏ ਹੋਏ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਆ ਵੇਖੋ ਨਿਸ਼ਾਨ ਵੇਖੋ।
ਤੁਹਾਨੂੰ ਕਿਸੇ ਨੇ ਬੁਲਾਇਆ?
ਸਾਨੂੰ ਇਹਦੀ ਕੁੜੀ ਦਾ ਫੋਨ ਆਇਆ, ਇਹਦੀ ਕੁੜੀ ਦਾ ਫੋਨ ਆਇਆ, "ਮ, ਮਾਮੀ ਜੀ, ਮੇਰੀ ਮੰਮਾ ਨੂੰ ਬਚਾ ਲਓ।"
ਸਾਨੂੰ ਕੁੜੀ ਦਾ ਫੋਨ ਆਇਆ ਜੀ। ਮੰਮੀ ਕਹਿੰਦੇ ਬਚਾ ਲਓ।
ਅਸੀਂ ਕਿਹਾ ਕੀ ਹੋ ਗਿਆ ਪੁੱਤ? ਕਹਿੰਦੀ ਪਤਾ ਨਹੀਂ ਕੁਝ ਹੋ ਗਿਆ, ਮੇਰੀ ਮੰਮਾ ਨੂੰ ਇਹਨਾਂ ਨੇ ਮਾਰਤਾ, ਜਲਦੀ ਆ ਜਾਓ।
ਦੂਸਰੀ ਤਰਫ ਮਾਮਲੇ ਦੀ ਜਾਂਚ ਕਰ ਰਹੇ ਥਾਣਾ ਸਿਟੀ ਦੇ ਐਸਐਚਓ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਲੜਕੀ ਦੀ ਹੱਤਿਆ ਕਿਵੇਂ ਹੋਈ ਹੈ, ਇਸ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਡਾਕਟਰਾਂ ਦੀ ਰਿਪੋਰਟ ਆਉਣ ਤੇ ਅੱਗੇ ਦੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੁਰਮੀਤ ਸਿੰਘ, ਉਮਰ ਇਹਦੀ ਹੈਗੀ ਹੈ ਜੀ ਕੋਈ ਚਾਲੀ ਬਤਾਲੀ ਸਾਲ ਦੀ, ਵੀਹ ਸਾਲ ਇਹਦੇ ਵਿਆਹ ਨੂੰ ਹੋ ਗਏ ਆ, ਦੋ ਇਹਦੇ ਬੱਚੇ ਨੇ। ਹੁਣ ਇਹਨਾਂ ਦੇ ਇਹਦੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਕਿ ਇਹ ਸਾਡੀ ਲੜਕੀ ਨੂੰ ਇਹਨਾਂ ਨੇ ਫਾਹਾ ਦੇ ਦਿੱਤਾ ਵਾ। ਅਸੀਂ ਜੋ ਵੀ ਇਹਦੇ ਮੁਤਾਬਕ ਕਾਨੂੰਨੀ ਕਾਰਵਾਈ ਬਣਦੀ ਆ, ਉਹ ਅਸੀਂ ਮੌਕੇ ਤੇ ਵੀ ਜਾ ਰਹੇ ਹਾਂ। ਡੈੱਡ ਬੋਡੀ ਨੂੰ ਅਸੀਂ ਆਪਣੀ ਸਪੁਰਦਾਰੀ ਦੇ ਵਿੱਚ ਲੈ ਲਿਆ ਆਪਣੇ ਹਿਰਾਸਤ 'ਚ, ਔਰ ਜੋ ਕਾਰਵਾਈ ਬਣਦੀ ਆ, ਜੋ ਇਹ ਬਿਆਨ ਲਿਖਾਉਂਦੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ।
ਕੀ ਵੇਖਿਆ ਗਿਆ ਕੁੜੀ ਦਾ ਤੇ ਕਿਸ ਤਰ੍ਹਾਂ?
ਹੁਣ ਦੇਖੋ ਜੀ, ਉਹਦੇ ਗਲੇ ਦੇ ਵਿੱਚ ਜਿਹੜਾ ਸਟੈਂਗੋ ਆਪਣਾ ਫਾਹ ਦਾ ਨਿਸ਼ਾਨ ਹੈਗਾ ਵਾ, ਉਹ ਕਲੀਅਰ ਨਜ਼ਰ ਆ ਰਿਹਾ ਵਾ। ਉਹ ਬਾਕੀ ਤਫਤੀਸ਼ ਇਨਵੈਸਟੀਗੇਸ਼ਨ ਜੋ ਚੀਜ਼ ਸਾਹਮਣੇ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰ।
ਭਿੱਖੀਵਿੰਡ ਤੋਂ ਕਵਲਜੀਤ ਸਿੰਘ, jeeve punjab ਟੀਵੀ।